ਸਾਰੇ ਅਫਸਰ ਸਾਹਿਬਾਨ ਸੁਣ ਲਓ, ਜਿਹੜੇ ਥੱਲੇ ਦਲਾਲ ਖੜਦੇ ਆ, ਮੈਂ ਕਿਸੇ ਅਫਸਰ ਦੇ ਕੋਲ, ਕੋਈ ਕਿਸੇ ਦੇ ਕਮਰੇ ਦੇ ਵਿੱਚ ਦਲਾਲ ਨਾ ਦੇਖ ਲਵਾਂ। ਮੈਂ ਕਿਸੇ ਵੇਲੇ ਵੀ ਆ ਗਿਆ, ਬਾਹਰ ਜਿਹੜੇ ਦਲਾਲ ਫਾਈਲ ਫੜ ਕੇ ਆ ਜਾਂਦੇ ਆ ਲੋਕਾਂ ਨੂੰ ਪੁੱਛ ਕੇ ਵੀ ਲਿਆਓ ਅਸੀਂ ਕਰਾਉਣੇ ਆ, ਉਹ ਬੰਦਾ ਮੈਂ ਕੋਈ ਵੀ ਇੱਥੇ ਅੰਦਰ ਕਿਸੇ ਅਫਸਰ ਦੇ ਕਮਰੇ ਦੇ ਵਿੱਚ ਉਹ ਦਲਾਲ ਬੈਠਾ ਦੇ ਜੇ, ਮੈਂ ਉਸੇ ਵੇਲੇ ਵਿਜੀਲੈਂਸ ਦੀ ਇਨਕੁਆਇਰੀ ਕਰਾ ਕੇ ਉਸ ਅਫਸਰ ਤੇ ਕਾਰਵਾਈ ਕਰਾਉਣੀ ਹੈ। ਇਹ ਸਾਰੇ ਅਫਸਰ ਸਾਹਿਬਾਨ ਸੁਣ ਲਓ, ਕਿਸੇ ਦਲਾਲ ਦੇ ਥਰੂ ਕਿਸੇ ਦਾ ਕੰਮ ਨਹੀਂ ਕਰਨਾ। ਜਿਹੜਾ ਬੰਦਾ ਆਉਂਦਾ ਵਾ, ਉਹਦਾ ਡਾਇਰੈਕਟਲੀ ਕੰਮ ਕਰੋ। ਜਿਹੜਾ ਲੀਗਲ ਕੰਮ ਆ, ਉਹ ਆਪਾਂ ਨੂੰ ਕਰਨਾ ਆਪਣੀ ਡਿਊਟੀ ਆ। ਇਸ ਕਰਕੇ ਕੋਈ ਬੰਦਾ ਦਲਾਲ ਮੈਂ ਕਿਸੇ ਦੇ ਕਮਰੇ 'ਚ ਅਫਸਰ ਦੇ ਨਾ ਬੈਠਾ ਦੇਖਾਂ। ਜਿਹਦੇ ਹੋਇਆ ਮੈਂ ਉਸੇ ਵੇਲੇ ਵਿਜੀਲੈਂਸ ਦੀ ਇਨਕੁਆਇਰੀ ਕਰਾ ਕੇ ਉਹ ਅਫਸਰ ਨੂੰ ਜਵਾਬ ਦੇਣਾ ਪਊਗਾ। ਤੇ ਬਾਅਦ ਚ ਨਾ ਮੈਨੂੰ ਕਿਹੋ ਵੀ ਇਹ ਸਾਨੂੰ ਪਤਾ ਨਹੀਂ ਸੀ। ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਕਹਿ ਕੇ ਚੱਲਿਆ, ਕੋਈ ਦਲਾਲ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਆ, ਉਹ ਜਿਹੜੇ ਥੱਲੇ ਖੜੇ ਹੁੰਦੇ ਆ, ਉਹ ਕਿਸੇ ਦੇ ਫਾਈਲ ਫੜ ਕੇ ਤੁਹਾਡੇ ਕਮਰੇ 'ਚ ਨਾ ਆਉਣ।